ਚਾਹ ਨੂੰ 6:30 ਵਜੇ ਮੁਲਤਾਨੀਆਂ ਰੋਡ ਤੇ ਡੀਡੀ ਟਾਵਰ ਕੋਲੇ ਜਿਹੜਾ ਸੀ ਇੱਕ ਸਾਡੇ ਰਿਟਾਇਰਡ ਇਨਸਪੈਕਟਰ ਹੋਂ ਪ੍ਰਕਾਸ਼ ਦਾ ਕਤਲ ਹੋ ਗਿਆ ਸੀਗਾ ਉਹਦੇ ਸਬੰਧ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਸੀ ਉਹਦੀ ਸਾਰੀ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ ਸੀ ਨਾਮਲੂਮ ਵਿਅਕਤੀਆਂ ਦੇ ਖਿਲਾਫ ਤਾਂ ਉਸ ਤੋਂ ਬਾਅਦ ਜਿਹੜਾ ਸੀ ਅਸੀਂ ਇਹਦੀ ਮਨਜ਼ੂਰੀ ਸਾਡੇ ਐਸਐਸਪੀ ਸਾਹਿਬ ਅਮਨੀਤ ਕੌਂਡਲ ਜੀ ਆਈਪੀਐਸ ਦੀ ਜੋ ਗਵਾਹੀ ਹੈ ਜਿਹੜਾ ਸੀ ਅਸੀਂ ਇਹਦਾ ਡੁਬਾਈ ਨਾ ਪੜਤਾਲ ਕੀਤੀ ਤਾਂ ਡੁਬਾਈ ਨਾ ਪੜਤਾਲ ਕਰਨ ਤੇ ਜਿਹੜਾ ਸੀ ਐਸਐਚਓ ਕਨਾਲ ਤੇ ਉਹਦੀ ਟੀਮ ਨੇ ਜੇ ਜਦੋਂ ਉਹ ਸਾਰੇ ਫੈਕਟੇ ਦੇ ਵੈਰੀਫਾਈ ਕੀਤੇ ਤਾਂ ਬਦਤਾਲ ਕਰਨ ਤੇ ਪਤਾ ਚੱਲ ਜਿਹੜਾ ਓਮ ਪ੍ਰਕਾਸ਼ ਜਿਹੜਾ ਸਾਡਾ ਇਨਸਪੈਕਟਰ ਰਿਟਾਇਰ ਹੋਇਆ ਸੀਗਾ ਉਹਦੀ ਕਾਫੀ ਸਮੇ ਤੋਂ ਆਪਣੇ ਪਰਿਵਾਰ ਦੇ ਨਾਲ ਜਿਹੜੀ ਸੀ ਅਣਮਣ ਚੱਲ ਰਹੀ ਸੀ ਉਹ ਆਪਣੇ ਘਰ ਨਹੀਂ ਜਾਂਦਾ ਸੀ ਅਬਦੀ ਫਰ ਕਾਰਨ ਕੀ ਸੀ ਕਤਲ ਹੋਣ ਦਾ ਆਪਦੀ ਵਾਈਫ ਦੇ ਨਾਲ ਜਿਹੜਾ ਸੀਗਾ ਉਹਦਾ ਅਦਾ ਮਾਨਯੋਗ ਅਦਾਲਤ ਤੇ ਵਿੱਚ ਡਾਈਵੋਰਸ ਦਾ ਕੇਸ ਵੀ ਚੱਲਦਾ ਸੀ ਖਰਚੇ ਦਾ ਕੇਸ ਵੀ ਚੱਲ ਰਿਹਾ ਸੀ ਜਿਹਦੇ ਕਰਕੇ ਉਹ ਆਪਦੇ ਘਰ ਨਹੀਂ ਜਾ ਰਿਹਾ ਸੀ ਬਠਿੰਡਾ ਦੇ ਵਿੱਚ ਹੀ ਉਹ ਰਹਿ ਰਿਹਾ ਸੀਗਾ ਤਾਂ ਜਿਹੜੀਆਂ ਸਾਰੇ ਅਸੀਂ ਐਂਗਲ ਤੋਂ ਉਹਦਾ ਪਤਾ ਕੀਤਾ ਵੈਰੀਫਾਈ ਕੀਤਾ ਤਾਂ ਜਿਹੜਾ ਸੀ ਉਹਦਾ ਲੜਕਾ ਜਿਹੜਾ ਸੀਗਾ ਇਸ ਗੱਲ ਤੇ ਖਾਰਖੰਦਾ ਸੀਗਾ ਤਾਂ ਕੱਲ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਕਨਾਲ ਨੇ ਜਿਹੜਾ ਆਪਣੀ ਟੀਮ ਦੇ ਨਾਲ ਜਿਹੜਾ ਸੀ ਉਹਦੇ ਓਮ ਪ੍ਰਕਾਸ਼ ਤੇ ਬੇਟੇ ਹਰ ਸਿਮਰਨਜੀਤ ਸਿੰਘ ਔਰ ਫਿਰ ਜੱਗਾ ਨੂੰ ਗੱਲ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਤੋਂ ਬਾਅਦ ਜਿਹੜੀ ਉਹਦਾ ਲਾਇਸੈਂਸ ਸੀ ਜਿਹੜੀ ਉਹਦੀ ਗਨ ਸੀਗੀ ਉਹ ਵੀ ਬਰਾਮਦ ਕਰ ਲਈਆ ਜਿਹੜੇ ਉਸ ਨੇ ਦੋ ਫੈਰ ਚਲਾਏ ਸੀ ਜਿਹੜੇ ਉਹਦੇ ਖਾਲੀ ਕਾਰਟਰੂਸ਼ ਐ ਉਹ ਵੀ ਬਰਾਮਦ ਕਰ ਲਿਆ ਕੱਲ ਉਹਦੀ ਅਸੀਂ ਗ੍ਰਿਫਤਾਰੀ ਪਾ ਲਈ ਸੀ ਅਜੇ ਅਸੀਂ ਉਹਨੂੰ ਮਾਨਜੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਫਰਮਾਨ ਹਾਸਲ ਕਰਾਂਗੇ ਇਸ ਮਾਮਲੇ 'ਚ ਹੋਰ ਵੀ ਪਰਿਵਾਰਕ ਮੈਂਬਰ ਜਾਂ ਕੋਈ ਦੇ ਨਾਲ ਹੈ ਮੁੰਡੇ ਨੂੰ ਕੋਈ ਹੋਰ ਨਹੀਂ ਜੀ ਇਨੀਸ਼ੀਅਲ ਹਜੇ ਪੁੱਛੇ ਗਿਸਤੇ ਇਦਾਂ ਦਾ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਾਹਮਣੇ ਨਹੀਂ ਆਇਆ ਫਿਰ ਵੀ ਦੀ ਡੰਗਾਈ ਨਾਲ ਜਿਹੜੀ ਹੈ ਰਿਸ਼ਤਾ ਕੀ ਸਰਾਂ ਜੀ ਆਪਾਂ ਚਾਹੁੰਦਾ ਹਾਂ ਮੁੰਡੇ ਤੇ ਜਮਾਨ ਵਾਲੇ ਦਾ ਬਾਪ ਬੇਟਾ ਜੀ ਮਰਨ ਵਾਲਾ ਜਿਹੜਾ ਓਮਪ੍ਰਕਾਸ਼ ਹੈ ਉਹਦਾ ਬੇਟਾ ਹੈਗਾ ਹਰਸ਼ਮਿਰਨਜੀਤਾ ਜਿਹੜਾ ਮਰਨ ਦਾ ਕਾਰਨ ਇਹ ਵੀ ਕਾਫੀ ਸਮੇਂ ਤੋਂ ਘਰੇ ਨਹੀਂ ਜਾ ਰਿਹਾ ਸੀ ਉਹ ਇੱਕ ਉਹਦੀ ਮਾਤਾ ਦੀ ਪਿਛਲੇ 2 ਕੁ ਮਹੀਨੇ ਦੋਸ਼ੀ ਦੀ ਮਾਤਾ ਦੀ ਉਹ ਵੀ ਜਿਆਦਾ ਜਿਹੜਾ ਹੈਗਾ ਮਾਨਸਿਕ ਪਰੇਸ਼ਾਨ ਕੀਤਾ ਸੀ ਇਹਦੇ ਫਾਦਰ ਨੇ ਇੱਕ ਤਾਂ ਉਹ ਕੌਜ਼ ਹੈਗਾਗਾ ਸੈਕੰਡਰੀ ਦੀ ਪ੍ਰਾਪਰਟੀ ਦੇ ਉੱਪਰ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਸੀ ਮਰਨ ਵਾਲੇ ਓਮ ਪ੍ਰਕਾਸ਼ ਨੇ ਉਹਦੀ ਆਪਣੀ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ ਉਹਦੇ ਬੇਟੇ ਨੂੰ ਲੱਗੇ ਕਿ ਜਿਹੜੀ ਮੇਰੀ ਥੋੜੀ ਬਹੁਤ ਪ੍ਰਾਪਰਟੀ ਹੈਗੀ ਹੈ ਇਹ ਸੀਜ਼ ਕਰਵਾ ਦੂਗਾ ਤੇ ਲੋਨ ਲੈ ਕੇ ਸਾਰੀ ਹੜੱਪ ਕਰ ਚੁੱਕਾ ਜਿਹੜੀ ਗਨ ਦੇ ਨਾਲ ਉਹਦਾ ਮਰਡਰ ਕੀਤਾਗਾ ਉਹ ਲਾਇਸੈਂਸੀ ਗਨ ਹੈਗੀ ਆ ਉਹਦੇ ਬੇਟੇ ਦੀ ਜਿਹੜਾ ਦੋਸ਼ੀ ਹੈ ਉਹਦੇ ਨਾਮ ਤੇ ਹੀ ਬੇਟਾ ਉਹ ਇੱਥੇ ਨਹੀਂ ਜੀ ਉਹਦਾ ਬੇਟਾ ਜਿਹੜਾ ਸੀਗਾ ਇੱਕ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਬਤੌਰ ਸਿਕਿਉਰਿਟੀ ਗਾਰਡ ਤੇ ਜਿਹੜਾ ਵੈਸੇ ਬੇਸਿਕਲੀ ਉਹ ਜਿਹੜਾ ਜੇਤੂ ਆਪਦੇ ਘਰ ਦੇ ਵਿੱਚ ਰਹਿ ਰਿਹਾ ਸੀ ਸਰ ਮੀਰ ਅਫਸਰ ਕਿਤੇ ਨਹੀਂ ਜੀ ਇਹਨੂੰ ਅਸੀਂ ਅਮਰਪੁਰਾ ਵਸਤੀ ਤੋਂ ਕੱਲ ਜਿਹੜਾ ਹੈਗਾ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਸਰ ਇਹ ਜਿਹੜਾ ਪੁਰਾਣਾ ਇਹਨੇ ਕਤਰ ਕਿਤਾ ਸੀ ਉਹ ਜਿਹੜਾ ਰਿਟਾਇਰ ਹੈ ਸੀੜਾ ਬਦਲ ਸਾਹਿਬ ਕਿਹੜੇ ਰੈਂਕ ਤੇ ਸੀ ਤੇ ਕਿੱਥੋਂ ਡਰ ਹੋ ਗਿਆ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਹੀ 2009 ਦੇ ਵਿੱਚ ਇਨਸਪੈਕਟਰ ਰੈਂਕ ਤੋਂ ਰਿਟਾਇਰ ਹੋਏ ਸੀ ਅਸੀਂ ਕੋਰਟ ਸਪੀਸ ਕਰਕੇ ਲਿਖ ਰਿਹਾ ਹਾਂ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ ਉਹਦਾ ਪੁਲਿਸ ਰਿਮਾਨਡ ਹਾਸਲ ਕਰ ਰਹੇ ਆਪਾਂ ਕਹਿ ਸਕਦੇ ਹਾਂ ਸਰ ਜੇ ਸਾਰਾ ਜਿਹੜਾ ਮਟਰ ਹੋਇਆ ਹੈ ਵੀ ਇੱਕ ਪ੍ਰੋਪਰਟੀ ਨੂੰ ਲੈ ਕੇ ਹੋਇਆ ਹੈ ਮਤਲਬ ਮੇਨ ਬੱਚੇ ਨੂੰ ਹੁੰਦਾ ਵੀ ਉਹਦੀ ਪ੍ਰੋਪਰਟੀ ਜਿਹੜੀ ਖਤਮ ਨਾ ਹੋਵੇ ਉਹਦੀ ਪ੍ਰੋਪਰਟੀ ਜਿਉਂਦੀ ਤਿਉਂ ਰਹਿ ਜਾਏ ਉਹਦੇ ਫਾਦਰ ਨੇ ਲੋਨ ਲੈ ਲਿਆ ਘਰੇ ਨਹੀਂ ਜਾਂਦਾ ਸੀ ਜਿਸ ਕਰਕੇ ਉਹਨੂੰ ਇਹ ਸੀ ਜਿਹੜਾ ਥੋੜੀ ਬੋਟ ਹੋਰ ਪ੍ਰੋਪਰਟੀ ਬਚੀ ਹੈ ਉਹ ਵੀ ਇਸ ਤਰ੍ਹਾਂ ਹੀ ਖਤਮ ਕਰ ਦੂਗਾ ਜਿਸ ਜੇਸੇ ਰੰਜਿਸ਼ ਤਹਿਤ ਜਿਹੜਾ ਸੀ ਉਹਨੇ ਮਟਰ ਕਿ ਤੁਹਾਨੂੰ ਲੱਗਦਾ ਕਿ ਹੋਰ ਫਾਸਟ ਹੋਣੀ ਚਾਹੀਦੀ ਵੀ ਨਹੀਂ ਚ